ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਕ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਸੱਜਣੋ ਕਰਿਆ ਕਰੋ, ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਐਂਡ ਤੱਕ ਬਣੇ ਰਹੋ, ਦੱਬ ਕੇ ਸ਼ੇਅਰ ਕਰ ਦਿਓ, ਹੋਰ ਵੀ ਕਿਸੇ ਦਾ ਫਾਇਦਾ ਆ ਜੇ ਕੋਈ ਖਰੀਦਦਾਰੀ ਕਰ ਸਕੇ। ਪਹੁੰਚੇ ਹਾਂ ਪਿੰਡ ਠੱਠੀਆਂ ਮਹੰਤਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਵੀ ਇਹਨੂੰ ਤਰਨਤਾਰਨ ਸਾਹਿਬ।
ਠੱਠੀਆਂ।
ਬਾਈ ਅਰਸ਼ ਦੇ ਕੋਲ ਦੋ ਮੱਝਾਂ ਲੈ ਕੇ ਆਇਆ, ਕਰਦੇ ਹਾਂ ਡਿਟੇਲ ਸਾਂਝੀ, ਪੁੱਛਦੇ ਹਾਂ ਕਿਵੇਂ ਦੇ ਰਹਿਣਗੇ ਭਾਅ ਭੱਤੇ, ਜੁੜੇ ਰਹੋ। ਬਾਈ ਅਰਸ਼ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ। ਠੀਕ ਠਾਕ ਜੋ?
ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ ਭਰਾ, ਵਧੀਆ।
ਵਧੀਆ ਚਾਹੀਦੇ ਆ। ਐਡਰੈਸ ਕਰੀਏ ਅਰਸ਼ ਨੋਟ।
ਪਿੰਡ ਠੱਠੀਆਂ ਮਹੰਤਾਂ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ ਜੀ।
ਹਾਂ, ਮੋਬਾਈਲ ਨੰਬਰ ਜੀ?
ਅਠਾਨਵੇਂ ਇੱਕ ਉਨਾਹਠ ਉਨਾਹਠ ਸੱਤ ਸਤਾਰਾਂ।
ਠੀਕ ਆ, ਦੋ ਹੀ ਮਹੀਂ ਆ, ਤੋਕੜਾਂ ਗੱਭਣਾਂ ਦੋਵੇਂ।
ਹਾਂਜੀ ਹਾਂਜੀ, ਦੋ ਮਹੀਆਂ ਵੀਰ ਜੀ, ਤੋਕੜਾਂ ਗੱਭਣਾਂ ਵੀਰ ਜੀ, ਤੋਕੜਾਂ ਗੱਭਣਾ, ਵੱਡੀਆਂ ਮਹੀਆਂ।
ਠੀਕ ਆ। ਇਹ ਇਹਦੇ ਕੋਲ ਕਿੰਨਾ ਦੁੱਧ ਹੋਊਗਾ ਜਿਹੜੀ ਆ?
ਇਹ ਥੱਲੇ ਵੀਰ ਜੀ ਇਹ ਸਾਢੇ ਸੱਤਾਂ ਮਹੀਨੇ ਦੀ ਗੱਭਣਾ, ਤਿੰਨ ਕਿਲੋ ਦੁੱਧ ਹੈ ਜੀ,
ਅੱਛਾ, ਸਾਢੇ ਸੱਤਾਂ ਦੀ ਗੱਭਣ।
ਚੈੱਕ ਪਾਸ ਵੀਰ ਜੀ।
ਵਾਹ ਜੀ ਵਾਹ।
ਹਾਂਜੀ ਹਾਂਜੀ ਸ਼ਾਹ ਜੀ, ਹਾਂਜੀ ਵੀਰ ਜੀ, ਬਹੁਤ ਜ਼ਿਆਦਾ ਨਿੱਗਰ ਆ ਮੱਝ ਵੀਰ, ਕਮੇਟੀ ਆ ਇੱਕ ਹਿਸਾਬ ਦੀ ਹੈ।
ਤੇ ਤਿੰਨ ਕਿਲੋ ਦੁੱਧ ਵੀ। ਥਣ ਲੇਵਾ ਬੜਾ ਪੱਧਰ ਹੈ ਨਾ। ਹੂੰ, ਰਾਜੀ ਰੂਜੀ ਬੜੀ ਆ, ਰਾਜੀ ਰੂਜੀ ਬੜੀ ਆ।
ਮੈਂ ਨਾ ਰਾਜੀ ਵੀਰ, ਦਾਣੇ ਦੀਆਂ ਮਈਆਂ ਪਲੀਆਂ, ਉਧਰੋਂ ਲਈਆਂ ਵੀਰ ਆਪਾਂ, ਇਹ ਡੇਅਰੀ ਚੋਂ ਮਈਆਂ ਲਈਆਂ ਆਪਾਂ।
ਹੂੰ, ਰਾਜੀ ਬਾਜੀ ਫੁੱਲ ਬਿਲਕੁਲ ਜੈਡ ਬਲੈਕ ਹੈ ਨਾ।
ਬਿਲਕੁਲ ਵੀਰ ਜੀ, ਬਿਲਕੁਲ।
ਸੂਆ ਤੀਜਾ।
ਤੀਜੇ ਸੂਏ ਵੀਰ ਜੀ ਗਾ ਖੋਲ ਦਿੰਦੇ ਵੀਰ ਜੀ।
ਹੂੰ, ਖੁੱਲ ਗਏ। ਲਓ ਜੀ ਲਓ, ਖੁੱਲ ਗਏ ਤੁਰ।
ਵੀਰ ਜੀ ਪੰਦਰਾਂ ਕਿਲੋ ਦੁੱਧ ਦਿੱਤਾ ਇਹਨੇ ਤਾਜੀ ਨੇ।
ਪੰਦਰਾਂ ਕਿਲੋ ਤਾਜੀ ਨੇ ਭਰਿਆ, ਭਾਂਡੇ 'ਚ ਪਾਇਆ ਹਨਾ।
ਹਾਂਜੀ ਵੀਰ ਜੀ, ਵੀਰ ਜੀ ਪਵਾਇਆ ਪਵਾਇਆ
ਹਾਂ, ਪਵਾਇਆ ਵਾ। ਸੱਜਣੋ ਆ ਜੇ ਸਿੰਗ ਥੋੜਾ ਜਿਹਾ ਖੁੱਲਾ ਹੈ, ਬਾਕੀ ਮੈਂ ਚੰਗੀ ਜੀ, ਬਾਕੀ ਰਾਜੀ ਬਾਜੀ ਵਜਨ ਵੱਟਾ ਫੁੱਲ ਲੋੜ ਦੀ ਆ। ਲਓ ਜੀ ਲਓ ਜੀ, ਕਰੋ ਤੋਰਾ ਤਾਰਾ ਚੈੱਕ, ਸੋਹਣੀ ਆ, ਵਜਨ ਵੱਟੇ ਵਾਲੀ ਆ, ਰਾਜੀ ਬਾਜੀ ਫੁੱਲ ਆ। ਪਿੱਠ ਪੁੜਾ ਤੁਸੀਂ ਵੇਖ ਵੇਖਦੇ ਜੇ, ਥਣ ਲੇਵਾ ਵੀ ਬਹੁਤ ਸੋਹਣਾ ਹੈ, ਜੈਡ ਬਲੈਕ ਆ ਤੇ ਸਿੰਗਾਂ ਦੇ ਜਿਹੜੇ ਖੋ ਖਾਖ ਲੱਥੇ ਆ। ਬਾਈ ਅਰਸ਼ ਕਿੰਨੇ ਦੀ ਦੇ ਦਈਏ?
ਸੰਧੂ ਸਾਹਿਬ, ਲਾ ਤਿਆਰ ਹੋਈ ਤੁਹਾਨੂੰ ਪਤਾ ਸਵਾ ਲੱਖ ਰੁਪਏ ਦੀ ਮੱਝ ਜੇ ਨਹੀਂ ਹੈਗੀ ਤੁਹਾਡੇ ਸਾਹਮਣੇ ਵੇਲੋ, ਕਮੇਟੀ ਆ ਸੰਧੂ ਸਾਹਿਬ ਜੀ,
ਵਿਕਦੀ ਆ? ਨਹੀਂ ਵਿਕਦੀ ਆ, ਵਿਕਦੀ ਵਿਕਦੀ।
ਕੋਈ ਸ਼ੱਕ ਨਹੀਂ ਹੈਗਾ ਵੀਰ ਮੱਝ 'ਚ। ਇਹ ਕੋਈ ਸਾਹਮਣੇ ਤੇ ਕਮੇਟੀ ਪਾਲੇ ਇੱਕ ਗੱਲ ਆ ਸ਼ਾਹ ਜੀ।
ਹਾਂ ਹੁਣ ਹਾਂ, ਕਿੰਨੇ ਦੀ ਦੇ ਦਈਏ ਹੁਣ ਤੇ?
ਸ਼ਾਹ ਜੀ ਇਹ ਦੇ ਦਾਂਗੇ ਪਚਾਸੀ ਹਜ਼ਾਰ ਦੀ ਮੱਝ।
ਹੁਣ ਹਾਂ ਤੇ ਨਾ ਕਿੰਨੇ ਦੀ?
ਹਾਂ ਵੀਰ ਜੀ, ਤੁਹਾਡਾ ਮਾਣ ਦੋ ਹਜ਼ਾਰ ਰੁਪਇਆ, ਤਿੰਨ ਹਜ਼ਾਰ ਹੋ ਸਕਦਾ, ਚਾਰ ਹੋ ਸਕਦਾ, ਅੱਸੀ ਦੀ ਦੇ ਦਾਂਗੇ ਤੁਹਾਡਾ ਮਾਣ, ਛੋੜ ਛੱਪਾ ਕਰ ਦਾਂਗੇ
ਅੱਸੀ ਪੂਰੇ ਦੀ ਕਰ ਦੇ। ਠੀਕ ਆ, ਹਾਂ ਦੇ ਦੇ ਚੱਲ। ਆ ਇਹਦੇ ਕੋਲ ਕਿੰਨਾ ਦੁੱਧ ਆ ਜਿਹੜੀ ਆ?
ਵੀਰ ਜੀ। ਇਹ ਅੱਠਾਂ ਮਹੀਨੇ ਚੈੱਕ ਪਾਸ ਆ, ਅੱਠਵਾਂ ਮਹੀਨਾ ਨੂੰ ਲੱਗ ਗਿਆ ਸੰਗਰਾਂਦ ਵਾਲੇ ਦਿਨ।
ਅੱਛਾ, ਅੱਠਵਾਂ ਲੱਗ ਗਿਆ ਹਨਾ।
ਹਾਂਜੀ, ਉਹਨੂੰ ਉਹਨੂੰ ਸੱਤ ਲੱਗ ਗਿਆ, ਇਹਨੂੰ ਅੱਠਵਾਂ ਲੱਗ ਗਿਆ।
ਤੇ ਦੁੱਧ ਹੈਗਾ ਕੋਈ ਕਿਲੋ ਨਹੀਂ?
ਹਾਂਜੀ ਵੀਰ ਜੀ ਹੈਗਾ, ਥਾਣ ਵਿਖਾਉਂਦੀ ਆ।
ਥਾਣ ਹੀ ਪਾਸ ਇਹਦੇ, ਇਹਦਾ ਅੱਧਾ ਕੁ ਕਿਲੋ ਦੁੱਧ ਆ।
ਹਾਂ ਹਾਂ, ਥਾਣ ਵਿਖਾਉਂਦੀ ਆ।
ਥਾਣ ਚੈੱਕ ਪਾਸ ਅੱਧਾ ਕੁ ਕਿਲੋ।
ਹਾਂਜੀ,
ਖੁੱਲ ਗਏ ਹੁਣ ਅੱਠਵਾਂ ਮਹੀਨਾ ਸੱਜਣੋ, ਇਹ ਤੇ ਛੱਡਣ ਦੇ ਟਾਈਮ ਤੇ ਆ, ਬਿਲਕੁਲ ਤਿਆਰੀ ਤੇ ਆ ਹੁਣ।
ਇਹ ਉਹਦੇ ਨਾਲ ਵੀ ਸ਼ਿਬਲੀ ਆ।
ਹੂੰ, ਤੇ ਸਿੰਗ ਮੂੰਹ ਦੀ ਬਣਤਰ ਸੋਹਣੀ ਤੁਸੀਂ ਵੇਖ ਸਕਦੇ, ਹੈਗੀ ਝੋਟੀ ਬਾਨੀ ਆ। ਤੀਜਾ ਕਾ ਸੂਆ ਹੀ ਇਹ ਅਸੀਂ ਕਹਿੰਦੇ ਆ। ਰਾਜੀ ਬਾਜੀ ਇਹ ਵੀ ਬੜੀ ਆ।
ਤੇ ਅੱਠਾਂ ਮਹੀਨਿਆਂ ਦੀ ਜਿਹੜੀ ਚੈੱਕ ਪਾਸ ਹੋ ਗਈ ਹੈ ਸੱਜਣੋ।
ਹਾਂ ਹਾਂ, ਇੱਥੇ ਇੱਥੇ।
ਤੁਸੀਂ ਕਿਲੋ ਅੱਧਾ ਕਿਲੋ ਅੱਧਾ ਕੁ ਕਿਲੋ ਦੁੱਧ ਮੰਨ ਕੇ ਥਣ ਚੈੱਕ ਪਾਸ ਹੋਣੇ ਜੀ ਸੱਜਣੋ।
ਹਾਂ ਪਤਾ ਐਵੇਂ ਤੁਹਾਨੂੰ ਆਖੀ ਆ ਵੀ ਦਸ ਕਿਲੋ ਆ, ਪੰਜ ਕਿਲੋ।
ਹਾਂ, ਬਾਕੀ ਮਈਆਂ ਵੱਡੀਆਂ ਏ, ਸਵਾ ਸਵਾ ਲੱਖ ਦੇ ਘੇਰੇ ਅੰਦਰ ਬਾਹਰ ਮਈਆਂ ਵੱਡੀਆਂ, ਕੋਈ ਛੋਟੀਆਂ ਨਹੀਂ ਆ, ਕਿਉਂਕਿ ਵਜਨ ਵੱਟੇ ਜਿਹੜੇ ਆ ਫੁੱਲ ਵੱਡੇ ਨੇ। ਬਾਈ ਅਰਸ਼, ਕਿੰਨੇ ਦੀ ਦੇ ਦਈਏ?
ਸ਼ਾਹੀ ਦੇ ਦੀ ਅੱਸੀ ਹਜ਼ਾਰ ਦੀ।
ਜੈਸ ਨੂੰ ਕਰਦੇ ਭਰਾ।
ਪਝੱਤਰ ਦੀ ਦੇ ਦਾਂਗੇ ਸ਼ਾਹੀ।
ਸੱਤਰ ਦੀ ਜਾਣ ਦੇ, ਖੀਰਲਾ ਪਈ ਫਿਰ ਜਾਣ ਦੇ।
ਨਹੀਂ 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 ਨਹੀਂ, ਪਝੱਤਰ। ਨਹੀਂ ਨਹੀਂ, ਪਝੱਤਰ।
ਚਲ ਬਹੱਤਰ ਦੀ ਜਾਣ ਦੇ।
ਨਹੀਂ ਨਹੀਂ, ਪਝੱਤਰ ਦੀ।
ਨਹੀਂ ਜਾਣ ਦੇ ਫਿਰ, ਆਖੀ ਮੰਨ ਲਈ ਹੁੰਦੀ ਆ।
ਚਲੋ ਠੀਕ ਹੈ।
ਬਹੱਤਰ ਦੀ, ਠੀਕ ਆ।
ਠੀਕ।
ਲਓ ਸੱਜਣੋ, ਬਹੱਤਰ ਹਜ਼ਾਰ ਦੀ ਜੈਸ ਨੂੰ ਤੇ ਦੋਵੇਂ ਮਹੀਂ ਤੋਕੜਾਂ ਕੱਪੜਾਂ ਖਰੀਦਦਾਰੀ ਕਰ ਲਿਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।